ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਭੈਣਾਂ ਨੇ ਮੈਨੂੰ ਬਹੁਤ ਮੈਸੇਜ ਕੀਤੇ ਕਿ ਅੱਜ ਤੁਸੀਂ ਵੀਡੀਓ ਅਪਲੋਡ ਨਹੀਂ ਕੀਤੀ। ਅੱਜ ਮੇਰਾ ਥੋੜਾ ਸਰੀਰ ਠੀਕ ਨਹੀਂ ਸੀ, ਮੈਂ ਹੁਣੀ ਉੱਠੀ ਆਂਗੀ, ਬਿਮਾਰ ਹੋ ਗਈ ਸੀ। ਜਾਣਾ ਤਾਂ ਵਿਆਹ ਤੇ ਵੀ ਸੀ, ਪਰ ਵਿਆਹ ਤੇ ਵੀ ਨਹੀਂ ਜਾ ਹੋਇਆ ਹੈਗਾ ਕਿਉਂਕਿ ਸਰੀਰ ਨਹੀਂ ਠੀਕ ਸੀਗਾ। ਤੇ ਹੁਣ ਦੀ ਮੈਂ ਜਿਹੜੀ ਵੀਡੀਓ ਦਿਖਾ ਰਹੀ ਹਾਂ, ਕੋਈ ਸੂਟ ਨਹੀਂ ਦਿਖਾਵਾਂਗੇ, ਮਤਲਬ ਆਪਾਂ ਕੁਛ ਤਾਂ ਸਟਿਚਿੰਗ ਵਾਲੇ ਸੂਟ ਦਿਖਾਵਾਂਗੇ, ਕੁਛ ਆਪਾਂ ਦੁਪੱਟੇ ਦੇ ਪੈਟਰਨ ਜਿਹੜੇ ਆਪਣੇ ਬਾਹਰ ਜਾਣਗੇ। ਮੈਂ ਤੁਹਾਨੂੰ ਦੁਪੱਟਿਆਂ ਬਾਰੇ ਭੈਣਾਂ ਦੀ ਬਹੁਤ ਜ਼ਿਆਦਾ ਮੈਨੂੰ ਜੋ ਮੈਸੇਜ ਆ ਰਹੇ ਸੀਗੇ ਕਿ ਦੁਪੱਟਿਆਂ ਬਾਰੇ ਦੱਸੋ ਕੁਛ, ਤਾਂ ਆਪਾਂ ਤੁਹਾਨੂੰ ਦੁਪੱਟੇ ਵੀ ਦਿਖਾਵਾਂਗੇ, ਕੁਛ ਕੁ ਨਿਊ ਵੀ ਦਿਖਾਵਾਂਗੇ, ਕੁਛ ਕੁ ਜਿਹੜੇ ਆਪਣੇ ਕੋਲ ਪਹਿਲਾਂ ਚੱਲ ਰਹੇ ਨੇ। ਇਹ ਦੁਪੱਟੇ ਸਾਰੇ ਆਪਣੇ ਡਾਈ ਹੋਏ ਸੀ, ਮੈਂ ਨਾਲੇ ਤੁਹਾਨੂੰ ਡਾਈ ਦਾ ਵੀ ਦਿਖਾ ਦਾਂਗੇ, ਲੇਸਿਸ ਵਗੈਰਾ ਦਾ ਦਿਖਾ ਦਾਂਗੇ। ਇਹ ਸਾਰੇ ਸੂਟ ਨੇ, ਆਹ ਸੂਟਾਂ ਨੇ ਬਾਹਰ ਜਾਣਾ ਸੀਗਾ। ਜਿੱਦਾਂ ਮੈਂ ਇਹ ਦੁਪੱਟੇ ਦਿਖਾ ਰਹੀ ਹਾਂ ਤੁਹਾਨੂੰ ਵੀ ਆਪਣੇ ਕਿਵੇਂ ਡਾਈ ਹੁੰਦੇ ਨੇ। ਦੇਖੋ ਕਿੰਨਾ ਸੋਹਣਾ ਟਾਈ ਡਾਈ ਦੁਪੱਟਾ ਹੋਇਆ ਹੈਗਾ ਆਪਣਾ, ਬਹੁਤ ਪਿਆਰਾ। ਤੇ ਇਹਨੂੰ ਜਿਹੜੀ ਆਪਾਂ ਫਿਨਿਸ਼ਿੰਗ ਦਿੱਤੀ ਹੈ, ਓਨਲੀ ਜਸਟ ਬਲੈਕ ਕਲਰ ਦੀ ਬਰੀਕ ਜੀ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਇਹ ਸੂਟ ਹੀ ਕਾਟਨ ਬੇਸ ਵਾਂਗੂ ਹੀ ਹੈਗਾ, ਤਾਂ ਕਰਕੇ ਆਪਾਂ ਜਿਹੜਾ ਇਹਦਾ ਦੁਪੱਟਾ ਵੀ ਲੇਸ ਵੀ ਉੱਦਾਂ ਹੀ ਰੱਖੀ ਹੈਗੀ। ਜ਼ਿਆਦਾ ਆਪਾਂ ਨੂੰ ਜਿਹੜਾ ਹੈਵੀ ਸੂਟ ਹੁੰਦਾ ਉਹਦੇ ਨਾਲ ਗੋਲਡਨ ਲੇਸ ਦੀ ਨੀਡ ਪੈਂਦੀ ਹੈਗੀ, ਐਦਾਂ ਦੇ ਸੂਟਾਂ ਨਾਲ ਕੋਈ ਨੀਡ ਨਹੀਂ ਹੁੰਦੀ ਹੈਗੀ। ਤੇ ਇਹ ਦੇਖੋ ਜੀ ਆਪਣਾ ਸੂਟ ਤੇ ਦੁਪੱਟਾ। ਇਹ ਦੁਪੱਟਾ ਹੈਗਾ ਜਿਹੜਾ ਵਾਰਬੋਨ ਦਾ ਹੈ ਜੀ, ਸਿਰ ਤੇ ਖੜਨ ਵਾਲਾ, ਕੋਈ ਸਲਿੱਪਰੀ ਨਹੀਂ ਹੈਗਾ। ਬਹੁਤ ਸੋਹਣਾ ਦੁਪੱਟਾ ਹੈਗਾ ਵਾਰਬੋਨ ਦਾ। ਐਦਾਂ ਦੇ ਦੁਪੱਟੇ ਵੀ ਤੁਹਾਨੂੰ ਮਿਲ ਸਕਦੇ ਨੇ, ਇਹਨਾਂ ਦੇ ਵਿੱਚ ਚੈੱਕ ਬਣਿਆ ਹੁੰਦਾ ਜੀ। ਇਹ ਜਿਹੜੇ ਸੂਟ ਨਾਲ ਮੈਂ ਇਹ ਡਾਈ ਕਰਵਾਇਆ, ਇਹਦੇ ਵਿੱਚ ਵੀ ਚੈੱਕ ਸੀਗਾ, ਮਸ਼ਲੀਨ ਦੇ ਵਿੱਚ ਇਹ ਸੂਟ ਹੈ, ਮਸ਼ਲੀਨ ਚੈੱਕ ਸੀਗਾ, ਇਸ ਕਰਕੇ ਮੈਂ ਇਹ ਦੁਪੱਟਾ ਇਹਦੇ ਨਾਲ ਡਾਈ ਕਰਵਾ ਦਿੱਤਾ ਹੈਗਾ। ਜੋ ਫਸਟ ਹੈਗਾ ਮੈਮ ਦਾ, ਇਹ ਸਾਰੇ ਸੂਟ ਜਾਣਗੇ। ਇਹ ਵਾਲਾ ਆਲ ਓਵਰ ਸੂਟ ਸੀਗਾ ਆਪਣੇ ਕੋਲ, ਜਿਹੜੇ ਆਬੂ ਤਾਈ ਸਿਲਕ ਦੇ ਆਏ ਸੀਗੇ, ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਇਹ ਆਪਾਂ ਸਿੰਗਲ ਕਲਰ ਦਾ ਦੁਪੱਟਾ ਕਰਵਾ ਕੇ ਇਹਦੇ ਉੱਤੇ ਫਿਨਿਸ਼ਿੰਗ ਬਹੁਤ ਸੋਹਣੀ ਦਿੱਤੀ ਹੈਗੀ ਆਪਾਂ। ਇਹਦੇ 'ਚ ਆਪਾਂ ਥੋੜੀ ਜਿਹੀ ਜ਼ਿਆਦਾ ਜਿਹੜੀ ਗੋਲਡਨ ਦੇ ਵਿੱਚ ਮੋਤੀਆਂ ਨਾਲ ਜਿਹੜੀ ਲੇਸ ਸੀਗੀ ਬਰੀਕ ਜੀ, ਉਹਦੀ ਫਿਨਿਸ਼ਿੰਗ ਦੇਤੀ। ਅੱਜ ਕੱਲ੍ਹ ਥੋੜੀ ਜ਼ਿਆਦਾ ਬਰੋਡ ਲੇਸਿਸ ਘੱਟ ਚੱਲ ਰਹੀਆਂ ਨੇਗੀਆਂ, ਇਸ ਟਾਈਮ ਦਾ ਜੋ ਟ੍ਰੈਂਡ ਹੈਗਾ। ਤੇ ਹੁਣ ਬਰੀਕ ਲੇਸਿਸ ਦਾ ਡਿਜ਼ਾਈਨ ਬਾਅਦ 'ਚ ਚੈੱਕ ਕਰ ਲਾਂਗੇ, ਹਨਾ?
ਬਾਅਦ 'ਚ ਕਰ ਲਾਂਗੇ।
ਤੇ ਬਰੀਕ ਲੇਸਿਸ ਦਾ ਜਿਹੜਾ ਹੈਗਾ ਟ੍ਰੈਂਡ, ਇਹ ਵਾਲਾ ਜਿਹੜਾ ਆਪਾਂ ਨੇ ਡਾਈ ਕਰਵਾਇਆ ਦੁਪੱਟਾ ਚਨੂਨ ਦਾ ਕਰਵਾਇਆ ਜੀ, ਇਹ ਚਨੂਨ ਦਾ ਦੁਪੱਟਾ ਹੈਗਾ। ਮੈਂ ਤੁਹਾਨੂੰ ਸਾਰੇ ਦੁਪੱਟਿਆਂ ਬਾਰੇ ਵੀ ਇਨਫੋਰਮੇਸ਼ਨ ਦੇਵਾਂਗੀ। ਤੇ ਇੱਕ ਮੈਮ ਨੇ ਇਹ ਸੂਟ ਸਿਲੈਕਟ ਕੀਤਾ ਹੋਇਆ ਸੀਗਾ, ਆਪਣੇ ਕੋਲੇ ਪਹਿਲਾਂ ਆਏ ਸੀਗੇ ਇਹ, ਤੇ ਉਹਨਾਂ ਨਾਲ ਆਪਾਂ ਨੇ ਇਹ ਬਹੁਤ ਸੋਹਣਾ ਗੋਲਡਨ ਸਟਰਾਈਪ ਵਾਲਾ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕਰਵਾਇਆ ਹੈਗਾ। ਇਹਦੇ ਉੱਤੇ ਆਪਾਂ ਨੇ ਥੋੜੀ ਗੋਲਡਨ, ਕਿਉਂਕਿ ਇਹਦੇ ਵਿੱਚ ਗੋਲਡਨ ਜਿਹੜੇ ਪੋਲਕਾ ਡਾਟਸ ਬਣੇ ਹੋਏ ਸੀਗੇ, ਇਸ ਕਰਕੇ ਜਰੀ ਦੇ, ਤੇ ਆਪਾਂ ਨੇ ਜਰੀ ਵਾਲੀ ਹੀ ਇਹਦੇ ਨਾਲ ਲੇਸ ਅਟੈਚ ਕੀਤੀ ਹੈ। ਬਹੁਤ ਸੋਹਣਾ ਦੁਪੱਟਾ ਹੈ ਜੀ, ਇਹ ਵੀ ਬਹੁਤ ਪਿਆਰਾ ਦੁਪੱਟਾ ਹੈਗਾ। ਤੇ ਨੈਕਸਟ ਸੂਟ ਵੀ ਮੈਮ ਨੇ ਮਸ਼ਲੀਨ ਦਾ ਹੀ ਕੀਤਾ ਸੀਗਾ, ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਇਦਾਂ ਕਰਵਾ ਦਿੱਤਾ ਹੈਗਾ।
ਇਹ ਆਪਣੇ ਕੋਲੇ ਵਧੀਆ ਵਾਲਾ ਜਿਹੜਾ ਦੁਪੱਟਾ ਹੈਗਾ, ਔਰਗੈਂਜ਼ਾ ਦਾ ਹੈਗਾ। ਇਹ ਵੀ ਕੋਈ ਜ਼ਿਆਦਾ ਸਲਿਪਰੀ ਨਹੀਂ ਹੈਗਾ, ਬਹੁਤ ਜ਼ਿਆਦਾ, ਬਹੁਤ, ਕਿਉਂਕਿ ਪਿਓਰ ਵਾਲਾ ਹੈਗਾ ਇਹ। ਬਹੁਤ ਸੋਹਣਾ ਦੁਪੱਟਾ ਹੈਗਾ। ਇਹਨੂੰ ਵੀ ਆਪਾਂ ਨੇ ਟਾਈ ਡਾਈ ਕਰਵਾਇਆ। ਇਹਦੀ ਟਾਈ ਡਾਈ ਦਾ ਪੈਟਰਨ ਐਦਾਂ ਰਹੂਗਾ। ਇਹਦੇ ਤੇ ਆਪਾਂ ਨੇ ਫਿਨਿਸ਼ਿੰਗ ਦੇ ਲਈ ਫਿਨਿਸ਼ਿੰਗ ਪੱਟੀ ਲਗਵਾ ਦਿੱਤੀ ਹੈਗੀ, ਕਿਉਂਕਿ ਇਹਦੇ ਵਿੱਚ ਕੁਝ ਹੋਰ ਜੱਚ ਨਹੀਂ ਰਿਹਾ ਸੀਗਾ, ਇਸ ਕਰਕੇ ਫਿਨਿਸ਼ਿੰਗ ਪੱਟੀ ਲਗਵਾ ਦਿੱਤੀ ਹੈਗੀ ਆਪਾਂ ਨੇ। ਸਾਰੇ ਸੂਟ ਬਹੁਤ ਸੋਹਣੇ ਰੈਡੀ ਹੋਏ ਨੇ। ਇਹਦੇ ਨਾਲ ਹਜੇ ਦੁਪੱਟੇ ਫਿਨਿਸ਼ਿੰਗ ਵਾਸਤੇ ਗਿਆ ਹੋਇਆ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸੂਟ। ਇਹ ਵਾਲਾ ਸੂਟ ਰਾਅ ਸਿਲਕ ਦਾ ਸੀਗਾ, ਮੈਮ ਨੇ ਸਿਲੈਕਟ ਕੀਤਾ ਸੀਗਾ ਰਾਅ ਸਿਲਕ ਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਬਹੁਤ ਸੋਹਣਾ ਨਿਊ ਕਨਸੈਪਟ ਹੈਗਾ ਦੁਪੱਟੇ ਦਾ। ਸ਼ਿਫੋਨ ਦੇ ਵਿੱਚ ਐਦਾਂ ਲਾਈਨਾਂ ਬਣੀਆਂ ਹੋਈਆਂ ਨੇ, ਜਿਵੇਂ ਇਹਦੇ ਵਿੱਚ ਲਾਈਨਾਂ ਸੀਗੀਆਂ ਨਾ, ਆਪਾਂ ਨੇ ਲਾਈਨਾਂ ਵਾਲਾ ਦੁਪੱਟਾ। ਜਿਹੜੀ ਇਹ ਤੇ ਫਿਨਿਸ਼ਿੰਗ ਦਿੱਤੀ ਹੈਗੀ ਮੈਂ, ਫਿਨਿਸ਼ਿੰਗ ਬਿਲਕੁਲ ਬਰੀਕ। ਸਾਰੇ ਕਲਰ ਇਹਦੇ ਵਿੱਚ ਹੈਗੇ ਨੇਗੇ, ਪੀਚ ਹੈਗਾ, ਲਾਈਟ ਪਰਪਲ ਹੈਗਾ, ਸਾਰੇ ਸ਼ੇਡ ਹੈਗੇ ਨੇਗੇ। ਇਸ ਕਰਕੇ ਮੈਂ ਦੁਪੱਟਾ ਵੀ ਐਦਾਂ ਦਾ ਹੀ ਲਿਆ ਹੈਗਾ। ਬਹੁਤ ਸੋਹਣਾ ਦੁਪੱਟਾ ਹੈਗਾ ਇਹ, ਤੇ ਐਦਾਂ ਦੇ ਦੁਪੱਟੇ ਵੀ ਮਿਲ ਜਾਣਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਵਾਲਾ ਜਿਹੜੇ ਵਾਰ ਆਪਾਂ ਨੇ ਬਲੈਂਸਾ ਸਿਲਕ ਦੇ ਪਾਏ ਸੀ, ਇਹ 'ਚ ਵੀ ਕਲਰ ਮਿਲ ਜਾਣਗੇ। ਕਲਰ ਜਿਨ੍ਹਾਂ ਦੇ ਵਿੱਚ ਆਪਣੇ ਕੋਲੇ ਆਪਾਂ ਆਰਡਰ ਲੈ ਸਕਦੇ, ਉਹਨਾਂ ਦੇ ਕਲਰ ਹੈਗੇ ਨੇਗੇ। ਇਹਦੇ ਨਾਲ ਆਪਾਂ ਨੇ ਕਰਵਾਤਾ ਟੈਬੀ ਦਾ ਦੁਪੱਟਾ। ਟੈਬੀ ਦੇ ਦੁਪੱਟੇ ਦੇ ਉੱਤੇ ਇਦਾਂ ਆਪਾਂ ਨੇ ਸਾਰੇ ਕਲਰਾਂ ਦੀ ਲੇਸ ਲਗਾ ਦਿੱਤੀ ਹੈਗੀ, ਮਲਟੀ ਕਲਰ ਦੀ। ਇਹ ਦੁਪੱਟਾ ਆਪਾਂ ਨੇ ਐਦਾਂ ਟਾਈ ਡਾਈ ਕਰਵਾਇਆ, ਵਿੱਚੋਂ ਪਲੇਨ ਰਖਵਾਤਾ, ਸਾਈਡਾਂ ਤੋਂ ਆਪਾਂ ਨੇ ਐਦਾਂ ਕਰਵਾ ਦਿੱਤਾ ਹੈਗਾ ਟਾਈ ਡਾਈ। ਬਹੁਤ ਸੋਹਣਾ ਰੈਡੀ ਹੋਇਆ ਵੀ ਦੁਪੱਟਾ, ਬਹੁਤ ਸੋਹਣੀ ਫਿਨਿਸ਼ਿੰਗ ਹੈਗੀ ਇਹਦੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਵਾਲਾ ਸੂਟ ਹੈਗਾ। ਇਹ ਵਾਲੇ ਸੂਟ ਨਾਲ ਵੀ ਆਪਾਂ ਟਾਈ ਡਾਈ ਕਰਵਾਇਆ ਦੁਪੱਟਾ। ਇਹਦਾ ਪੈਟਰਨ ਹੋਰ ਰਹੂਗਾ ਟਾਈ ਡਾਈ ਦਾ। ਇਹ ਵਾਲਾ ਆਪਣੇ ਕੋਲ ਟੋਰੀ ਸਿਲਕ ਦਾ ਦੁਪੱਟਾ ਹੈ। ਦੁਪੱਟੇ ਸਾਰੇ ਅਲੱਗ-ਅਲੱਗ ਬੇਸ ਦੇ ਕਰਵਾਤੇ, ਜਿਵੇਂ ਉਹਨਾਂ ਦੇ 10 ਦੁਪੱਟੇ ਸੀਗੇ, 10 ਹੀ ਅਲੱਗ-ਅਲੱਗ ਬੇਸ ਦੇ ਕਰਵਾਏ ਨੇ ਆਪਾਂ ਨੇ। ਕੋਈ ਵੀ ਸੇਮ ਦੁਪੱਟਾ ਨਹੀਂ ਆਪਾਂ ਨੇ ਕੋਈ ਵੀ ਯੂਜ਼ ਕੀਤਾ ਹੈਗਾ, ਤਾਂ ਜੋ ਸਾਰਿਆਂ ਦਾ ਟੇਸਟ ਅਲੱਗ-ਅਲੱਗ ਹੋਵੇ। ਤੇ ਇਹਦੇ ਤੇ ਆਪਾਂ ਨੇ ਜਿਹੜੀ ਫਿਨਿਸ਼ਿੰਗ ਹੈਗੀ, ਐਦਾਂ ਦਵਾ ਦਿੱਤੀ ਹੈਗੀ। ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੈਗੀ ਇਹਦੇ ਤੇ, ਕਲਰਫੁੱਲ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਕਾਟਨ ਦਾ ਸੂਟ ਮੈਮ ਨੇ ਲਿਆ ਸੀਗਾ। ਕਾਟਨ ਦੇ ਸੂਟ ਨਾਲ ਆਪਾਂ ਨੇ ਵਧੀਆ ਵਾਲਾ ਸ਼ਿਫੋਨ ਦਾ ਦੁਪੱਟਾ ਡਾਈ ਕਰਵਾਤਾ। ਉਹ 'ਤੇ ਬਿਲਕੁਲ ਬਰੀਕ ਮੈਂ ਪਿੰਕ ਕਲਰ ਦੀ ਫਿਨਿਸ਼ਿੰਗ ਕਰਵਾਤੀ, ਕਿਉਂਕਿ ਇਹ ਕਾਟਨ ਦਾ ਸੀ, ਗਰਮੀ ਵਾਲਾ ਸੂਟ ਹੈਗਾ, ਇਸ ਕਰਕੇ ਆਪਾਂ ਇਦਾਂ ਕਰਵਾ ਦਿੱਤਾ ਹੈਗਾ। ਤੇ ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਉਸ ਤੋਂ ਬਾਅਦ ਆ ਗਿਆ ਜੀ ਜੋਰਜੱਟ ਦਾ। ਇਹਦੇ ਵਿੱਚ ਵੀ ਆਪਾਂ ਆਰਡਰ ਲੈ ਸਕਦੇ ਹਾਂ। ਜੋਰਜੱਟ ਦੇ ਵਿੱਚ, ਜੋਰਜੱਟ ਦਾ ਸੂਟ ਸੀਗਾ। ਇਹਦੇ ਵਿੱਚ ਦੇਖੋ, ਆ ਰਾਣੀ ਸ਼ੇਡ ਦੀ ਉਹ ਹੈ, ਇਹ ਡਬਲ। ਮੈਂ ਇਹਨੂੰ ਨਾ ਲੇਸ, ਪਤਾ ਕੀ ਹੈ, ਇਹਦੇ ਤੇ ਕੋਈ ਵੀ ਕਲਰ ਨਹੀਂ ਲੇਸ ਦਾ ਜੱਚ ਰਿਹਾ ਸੀ, ਇਸ ਕਰਕੇ ਮੈਂ ਲਾਈਟ ਤੇ ਡਾਰਕ ਇਹਦੇ ਵਿੱਚ ਹੈਗਾ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਕਰਾਤਾ। ਇਹਦੇ ਨਾਲ ਜਿਹੜਾ ਦੁਪੱਟਾ ਕਰਵਾਇਆ ਆਪਾਂ ਨੇ, ਪਿਓਰ ਜੋਰਜੱਟ ਦਾ ਕਰਵਾਇਆ ਹੈਗਾ। ਇਹ ਜੋਰਜੱਟ ਦਾ ਦੁਪੱਟਾ ਰਹੂਗਾ ਜੀ, ਸਿੰਗਲ ਕਲਰ ਦਾ। ਸਾਰੇ ਮੈਂ ਅਲੱਗ-ਅਲੱਗ ਪੈਟਰਨ ਸਾਰੇ ਦੁਪੱਟਿਆਂ ਦੇ ਅਲੱਗ-ਅਲੱਗ ਕਰਵਾ ਦਿੱਤੇ ਨੇਗੇ। ਤੇ ਇਹ ਵਾਲਾ ਜਿਹੜਾ ਦੁਪੱਟਾ ਰੈਡੀ ਹੋਇਆ ਹੈਗਾ, ਇਹ ਵਾਲਾ ਹੋਇਆ ਜੀ ਪਿਓਰ ਚਨੂਨ ਦਾ, ਬਿਲਕੁਲ ਫੁੱਲ ਪਿਓਰ ਚਨੂਨ ਦਾ ਦੁਪੱਟਾ ਰੈਡੀ ਹੋਇਆ ਜੀ ਇਹ, ਕਮਲ ਚਨੂਨ ਦਾ। ਤੇ ਆਪਣੇ ਦੁਪੱਟੇ ਬਹੁਤ ਖੁੱਲੇ ਡੁੱਲੇ ਹੁੰਦੇ ਨੇਗੇ। ਇਹਦੇ ਤੇ ਆਪਾਂ ਨੇ ਜਸਟ ਫਿਨਿਸ਼ਿੰਗ ਪੱਟੀ ਦਵਾਈ ਹੈਗੀ, ਕਿਉਂਕਿ ਇਹਦੇ ਤੇ ਮੈਂ ਕੁਝ ਜ਼ਿਆਦਾ ਨਹੀਂ ਕਰਨਾ ਚਾਹੁੰਦੀ ਸੀ। ਫੁੱਲ ਪਿਓਰ ਦਾ ਦੁਪੱਟਾ ਹੈਗਾ, ਗੋਲਡਨ ਕਲਰ ਦੀ ਇਹਦੇ ਨਾਲ ਆਪਾਂ ਨੇ ਦਵਾ ਦਿੱਤੀ ਹੈਗੀ। ਤੇ ਉਸ ਤੋਂ ਬਾਅਦ ਮੈਂ ਇੱਕ ਦੁਪੱਟਾ ਹੋਰ ਦਿਖਾਉਂਦੀ ਹਾਂ ਤੁਹਾਨੂੰ।
ਇਹ ਸੂਟ ਨਾਲ ਜਿਹੜਾ ਦੁਪੱਟਾ ਰੈਡੀ ਹੋਇਆ ਸੀਗਾ, ਇਹ ਮੈਮ ਦੇ ਸੂਟ ਨਾਲ, ਇਹਦੇ ਨਾਲ ਦੁਪੱਟਾ ਆਪਾਂ ਨੇ ਟੋਰੀ ਸਿਲਕ ਦਾ ਕਰਵਾਇਆ ਹੈਗਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ ਇਹਨਾਂ ਦਾ ਵੀ। ਤੇ ਐਦਾਂ ਸੇਮ ਸੇਮ ਐਗਜ਼ੈਕਟ ਕਲਰ ਹੀ ਚੱਕ ਕੇ ਆਪਾਂ ਨੇ ਲੇਸ ਤੇ ਲਗਵਾਤੇ ਦੋਨੋਂ। ਸਕਿਨ ਤੇ ਇਹਦੇ ਵਿੱਚ ਪਿੰਕ ਸ਼ੇਡ ਸੀਗਾ, ਸਕਿਨ ਤੇ ਪਿੰਕ ਦਾ ਹੀ ਆਪਾਂ ਨੇ ਇਹਦੇ ਨਾਲ ਦੁਪੱਟਾ ਰੈਡੀ ਕਰਵਾਇਆ ਟੋਰੀ ਸਿਲਕ ਦਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ, ਬਹੁਤ ਪਿਆਰਾ, ਤੇ ਬਹੁਤ ਸੋਹਣੀ ਲੇਸ ਇਹਦੇ ਨਾਲ ਆਪਾਂ ਨੇ ਲਗਵਾਈ ਹੈਗੀ। ਆਪਾਂ ਨਾ ਕੋਈ ਵੀ ਕੰਮ, ਮੈਂ ਬਹੁਤ ਜ਼ਿਆਦਾ ਬਰੀਕੀ 'ਚ ਜਾ ਕੇ ਕੰਮ ਕਰਨਾ ਪਸੰਦ ਕਰਦੀ ਹੈਗੀ ਵੀ ਕੰਮ ਥੋੜ੍ਹਾ ਹੋ ਜੇ, ਟਾਈਮ ਲੱਗ ਜੇ, ਬਟ ਵਧੀਆ ਹੋਵੇ, ਹੈ ਨਾ। ਇਹ ਸਾਰੇ ਸੂਟ ਜਿਹੜੇ ਸਟਿਚਿੰਗ ਵਾਲੇ ਸੀਗੇ, ਮੈਂ ਖੋਲ੍ਹ ਕੇ ਤਾਂ ਨਹੀਂ ਦਿਖਾਵਾਂਗੀ, ਪੈਕਿੰਗ ਹੋ ਚੁੱਕੀ ਹੈਗੀ। ਤੇ ਇਹ ਵਾਲਾ ਇਹਦੇ ਨਾਲ ਪਲਾਜ਼ੋ ਹੈ, ਸ਼ਰਟ ਹੈ, ਟਸਲ ਵੀ ਇਹਦੇ ਮੈਂ ਦਿਖਾ ਦਿੰਦੀ ਹੈਗੀ। ਬਰੀਕ ਜਿਹੇ ਟਸਲ ਲਗਾਏ ਨੇਗੇ ਆਪਾਂ, ਕਿਉਂਕਿ ਇਹ ਜਿਹੜਾ ਸੂਟ ਸੀਗਾ ਵਿੰਟਰ ਬੇਸ ਦਾ ਸੂਟ ਸੀਗਾ ਇਹ, ਇਸ ਕਰਕੇ ਜਿਹੜੇ ਇਹਦੇ ਟੈਸਲ ਲਗਵਾਏ ਨੇਗੇ, ਟੈਸਲ ਵੀ ਆਪਾਂ ਨੇ ਇੱਦਾਂ ਛੋਟੇ ਛੋਟੇ ਲਗਵਾਏ ਨੇਗੇ, ਜ਼ਿਆਦਾ ਵੱਡੇ ਹੈਵੀ ਸੂਟਾਂ ਦੇ ਸੋਹਣੇ ਲੱਗਦੇ ਨੇਗੇ। ਕਾਟਨ ਦਾ ਇਹੀ ਸੂਟ ਸੀਗਾ, ਇਸ ਕਰਕੇ ਆਪਾਂ ਇਹਦੇ ਟਸਲ ਵੀ ਇੱਦਾਂ ਲਗਵਾ ਦਿੱਤੇ ਨੇਗੇ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਤੇ ਇਹ ਸੂਟਾਂ ਨੇ ਬਾਹਰ ਜਾਣਾ ਸੀਗਾ। ਤੇ ਉਸ ਤੋਂ ਬਾਅਦ ਇਹ ਸੂਟ ਰੈਡੀ ਹੋਇਆ ਹੈਗਾ, ਇਹਦੇ ਨਾਲ ਦੁਪੱਟਾ ਆਪਾਂ ਨੇ ਐਦਾਂ ਕਰਵਾ ਦਿੱਤਾ ਹੈਗਾ, ਬਰੀਕ ਜਿਹੀ ਲੇਸ ਲਗਵਾ ਦਿੱਤੀ ਹੈ। ਤੇ ਇਹ ਸੂਟ ਨਾਲ ਆਪਾਂ ਨੇ ਇਹ ਪਿਓਰ ਦਾ ਦੁਪੱਟਾ ਕਰਵਾ ਦਿੱਤਾ ਮੈਮ ਦਾ। ਇਹ ਪਿਓਰ ਦਾ ਦੁਪੱਟਾ ਹੈ ਜੀ, ਇਹ ਮੈਂ ਤੁਹਾਨੂੰ ਦਿਖਾਈ ਚੁੱਕੀ ਹੈਗੀ। ਇਹ ਸੂਟ ਨਾਲ ਪਿਓਰ ਦਾ ਦੁਪੱਟਾ ਰੈਡੀ ਕਰਵਾ ਦਿੱਤਾ ਆਪਾਂ ਨੇ ਤੇ ਇਹਦੇ ਨਾਲ ਆਪਾਂ ਨੇ ਪਲੇਨ ਦੁਪੱਟਾ ਰੈਡੀ ਕਰਵਾਇਆ ਹੈਗਾ। ਇਹ ਗੁਲਵੰਤ ਮੈਮ ਦੇ ਸੂਟ ਨੇਗੇ ਜਿਹੜੇ ਜਾਣੇ ਸੀਗੇ। ਤੇ ਇਹ ਮੈਂ ਸਾਰੇ ਤੁਹਾਨੂੰ ਦਿਖਾ ਚੁੱਕੀ ਹੈਗੀ। ਦੁਪੱਟੇ ਆਪਣੇ ਕੋਲੇ ਹੋਰ ਵੀ ਬਹੁਤ ਤਰ੍ਹਾਂ ਦੇ ਆਏ ਹੋਏ ਨੇਗੇ। ਆਪਣੇ ਕੋਲੇ MK silk ਨਵਾਂ ਆਇਆ ਹੋਇਆ ਤੇ ਇੱਕ ਆਪਣੇ ਕੋਲੇ ਹੋਰ ਸੈਲਫ ਦੇ ਵਿੱਚ ਨਿਊ ਆਇਆ ਹੋਇਆ ਹੈਗਾ, ਸੈਲਫ ਦੁਪੱਟੇ ਦੇ ਵਿੱਚ ਆਇਆ ਹੋਇਆ। ਜਿਵੇਂ ਜੈਕਾਰਡ ਦੇ ਸੂਟ ਆ ਰਹੇ ਨੇਗੇ, ਜੈਕਾਰਡ ਦੇ ਸੂਟਾਂ ਦੇ ਨਾਲ ਆਪਾਂ ਸੈਲਫ ਦਾ ਦੁਪੱਟਾ ਲੈ ਸਕਦੇ, ਉਹ ਵੀ ਡਾਈ ਹੋਣਾ ਗਿਆ ਹੋਇਆ। ਮੈਂ ਦਿਖਾਵਾਂਗੀ ਜਲਦੀ ਤੁਹਾਨੂੰ ਜੈਕਾਰਡ ਦਾ ਦੁਪੱਟਾ ਹੈਗਾ ਜਿਹੜਾ, ਬਹੁਤ ਜਲਦੀ ਦਿਖਾਵਾਂਗੇ, ਉਹਨਾਂ ਦੀ ਫਿਨਿਸ਼ਿੰਗ ਵਗੈਰਾ ਹੋ ਜੇ। ਤਾਂ ਇਹ ਸਾਰੇ ਸੂਟ ਸੀਗੇ ਜਿਹੜੇ ਜਾਣੇ ਸੀਗੇ। ਤੇ ਇੱਕ ਆਪਣਾ ਵੈਲਵਟ ਦਾ ਸੂਟ ਰੈਡੀ ਹੋਇਆ ਸੀਗਾ ਬਹੁਤ ਸੋਹਣਾ, ਤੇ ਇਹ ਵੀ ਮੈਂ ਤੁਹਾਨੂੰ ਦਿਖਾਈ ਦਿੰਦੀ ਆ। ਇਹ ਵੈਲਵਟ ਦਾ ਸੂਟ ਰੈਡੀ ਹੋਇਆ ਸੀਗਾ ਆਪਣਾ, ਇਹਦੇ ਤੇ ਆਪਾਂ ਨੇ ਇਹਦਾ ਵਰਕ ਕਰਵਾਇਆ ਸੀਗਾ। ਇਹ ਵੈਲਵਟ ਦਾ ਸੂਟ ਹੈਗਾ ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਕਰਵਾਇਆ ਸੀਗਾ ਮੈਮ ਨੇ। ਪਿਓਰ ਦਾ ਦੁਪੱਟਾ ਇਸ ਕਲਰ ਦਾ ਹੋਇਆ ਨਹੀਂ, ਉਹਨਾਂ ਨੇ ਵੈਸੇ ਇਸ ਕਲਰ ਦਾ ਕਿਹਾ ਸੀਗਾ, ਇਸ ਕਲਰ ਦਾ ਪਿਓਰ ਦਾ ਉਹ ਸੈਮੀ ਚ ਹੁੰਦਾ ਸੀ। ਇਸ ਕਰਕੇ ਹੁਣ ਆਪਾਂ ਜਿਹੜੀ ਫਿਨਿਸ਼ਿੰਗ ਦੇਵਾਂਗੇ ਉਹ ਬਲੂ ਕਲਰ ਦੀ ਦੇਵਾਂਗੇ ਇਹਦੇ ਨਾਲ। ਦੁਪੱਟਾ ਆਪਾਂ ਪਿਓਰ ਚਨੂਨ ਦਾ ਕਰਵਾਇਆ ਇਹਦੇ ਨਾਲ। ਇਹ ਸਾਰੇ ਸੂਟ ਨੇਗੇ ਜਿਹੜੇ ਆਪਣੇ ਰੈਡੀ ਹੋਏ ਨੇਗੇ, ਡਿਸਪੈਚ ਕਰਨੇ ਨੇਗੇ। ਕੁਝ ਕੁ ਆਪਣੇ ਹਾਂਗਕਾਂਗ ਜਾਣੇ ਨੇ, ਕੁਝ ਕੁ USA ਜਾਣੇ ਨੇਗੇ ਤੇ ਆਰਡਰ ਚੱਲ ਹੀ ਰਿਹਾ ਨਾਲ ਨਾਲ, ਕਿਉਂਕਿ ਮੈਂ ਸੋਚਿਆ ਵੀ ਛੋਟੀ ਮੋਟੀ ਵੀਡੀਓ ਬਣਾ ਕੇ ਪਾ ਦਿੰਦੇ ਆਂਗੇ, ਤਾਂ ਜੋ ਹੈ ਨਾ ਭੈਣਾਂ ਨੂੰ ਵੀ ਪਤਾ ਚੱਲ ਜਾਂਦਾ ਜਿਨ੍ਹਾਂ ਦੇ ਸੂਟ ਹੁੰਦੇ ਨੇ ਕਿ ਹਾਂਜੀ ਸਾਡੇ ਰੈਡੀ ਹੋ ਚੁੱਕੇ ਨੇਗੇ, ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਹੀਂ ਰਹਿੰਦੀ ਹੈਗੀ। ਵੈਸੇ ਮੈਂ ਦਿਖਾਉਂਦੀ ਰਹਿੰਦੀ ਹਾਂ ਜਿਨ੍ਹਾਂ ਜਿਨ੍ਹਾਂ ਦਾ ਆਰਡਰ ਚੱਲ ਰਿਹਾ ਨਾਲ ਨਾਲ ਹੀ।
ਮੈਂ ਵੀਡੀਓ ਪਾਉਣ ਦਾ ਮੇਰਾ ਮਕਸਦ ਇਹੀ ਹੁੰਦਾ ਕਿ ਨਾਲ ਤਾਂ ਤੁਹਾਨੂੰ ਥੋੜਾ ਆਈਡੀਆਜ਼ ਮਿਲ ਸਕੇ ਤੇ ਕੁਝ ਭੈਣਾਂ ਨੂੰ ਪਤਾ ਵੀ ਹੁਣ ਜਿਹੜੇ ਆਰਡਰ ਚੱਲ ਰਹੇ ਨੇ, ਹਜੇ ਗੁਲਵੰਤ ਮੈਮ ਦਾ ਆਰਡਰ ਹੋਰ ਵੀ ਚੱਲ ਰਿਹਾ ਹੈਗਾ ਤੇ ਬਟ ਪਰ ਉਹਨਾਂ ਦੇ ਜਿੰਨੇ ਕੁ ਹੈਗੇ ਸੀਗੇ ਆਪਾਂ ਨੇ ਡਿਸਪੈਚ ਕਰਨੇ ਨੇਗੇ। ਇੱਕ ਸੂਟ ਇਹਨਾਂ ਦੇ ਵਿੱਚ ਹੋਰ ਪਾ ਕੇ ਬਾਕੀ ਬਾਅਦ ਵਾਲੇ ਬਾਅਦ ਚ ਭੇਜਾਂਗੇ ਉਹਨਾਂ ਦੇ। ਤੇ ਇਹ ਹਾਂਗਕਾਂਗ ਤੋਂ ਨੇਗੇ ਮੈਮ, ਉਹਨਾਂ ਦੇ ਸੂਟ ਆਪਾਂ ਨੇ ਸਟਿਚ ਨਹੀਂ ਕਰਵਾਉਣੇ, ਉਹਨਾਂ ਨੇ ਆਪਣੇ ਟੇਲਰ ਤੋਂ ਸਟਿਚ ਕਰਨੇ, ਬਟ ਆਪਾਂ ਨੇ ਸੂਟ ਦੁਪੱਟੇ ਸਾਰੇ ਰੈਡੀ ਕਰਕੇ ਦੇ ਦਿੱਤੇ ਨੇਗੇ ਤੇ ਉਹਨਾਂ ਨੇ ਆਪਣੇ ਆਪ ਹੀ ਕਰਵਾਉਣੇ ਨੇਗੇ ਸਟਿਚ ਜਾਂ ਆਪ ਕਰਨੇ ਨੇਗੇ ਕੁਛ ਵੀ ਜਿੱਦਾਂ ਵੀ। ਤੇ ਆਪਾਂ ਉਹਨਾਂ ਨੂੰ ਸਿਰਫ ਸੂਟ ਨੇਗੇ ਜਿਹੜੇ 10 ਉਹਨਾਂ ਦੇ ਰੈਡੀ ਹੋ ਚੁੱਕੇ ਨੇਗੇ, ਦੁਪੱਟੇ ਫਿਨਿਸ਼ਿੰਗ ਵਗੈਰਾ ਹੋ ਚੁੱਕੇ, ਓਨਲੀ ਸਟਿਚਿੰਗ ਰਹਿ ਚੁੱਕੀ ਹੈ, ਇਹ ਆਪਾਂ ਉਹਨਾਂ ਨੂੰ ਭੇਜ ਰਹੇ ਹਾਂਗੇ। ਤੇ ਅੱਜ ਮੈਂ ਵੀਡੀਓ ਨਹੀਂ ਪਾ ਸਕੀ ਹੈਗੀ, ਮੇਰੀ ਸਿਹਤ ਠੀਕ ਨਹੀਂ ਸੀਗੀ। ਹਾਂ, ਕੁਛ ਤਾਂ ਮੌਸਮ ਵੀ ਚੇਂਜ ਹੋ ਰਿਹਾ ਹੈਗਾ, ਬੁਖਾਰ ਵਗੈਰਾ ਦਾ ਚੱਲ ਰਿਹਾ ਹੈਗਾ ਤੇ ਇਸ ਕਰਕੇ ਮੈਂ ਅੱਜ ਇਹੀ ਵੀਡੀਓ ਪਾਣੀ ਸੀਗੀ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀਜ਼ ਹੈਗੀ ਆ, ਤੁਸੀਂ ਮੈਨੂੰ DM ਕਰ ਸਕਦੇ ਹੋ 9253115036 ਦੇ ਉੱਤੇ, ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਜੀ। Thank you.